ਇੰਡੀਅਨ ਸਟੇਟ ਕੀ ਚਾਹੁੰਦੀ ਹੈ? ਉਹ ਚਾਹੁੰਦੀ ਹੈ ਅਸਿਮੀਲੇਸ਼ਨ ਔਰ ਐਲੀਮੀਨੇਸ਼ਨ। ਇੰਡੀਅਨ ਸਟੇਟ ਕਹਿੰਦੀ ਹੈ ਕਿ ਇਹ ਸਾਰੇ ਹਿੰਦੂ ਨੇ, ਲਿਖਿਆ ਵੀ ਹੋਇਆ ਸੰਵਿਧਾਨ 'ਚ। ਜਾਂ ਤਾਂ ਇਹ ਗੱਲ ਮੰਨ ਜੋ, ਉਹਨੂੰ ਕਹਿੰਦੇ ਨੇ ਅਸਿਮੀਲੇਸ਼ਨ, ਨਹੀਂ ਤਾਂ ਫਿਰ ਐਲੀਮੀਨੇਟ ਕਰ ਦਾਂਗੇ, ਤੁਹਾਨੂੰ ਖਤਮ ਕਰ ਦਾਂਗੇ। ਆਹ ਵਰਤਾਰਾ ਲਗਾਤਾਰ ਚੱਲਦਾ ਆ ਰਿਹਾ ਹੈ। ਜੇ deepsidhu ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀਤਾ ਹੈ। ਜੇ ਸਿੱਧੂ ਮੂਸੇਵਾਲੇ ਨੂੰ ਇੰਡੀਆ 'ਚ ਕੀਤਾ ਹੈ, ਹਰੀ ਨਾਓ ਨੂੰ ਕੀਤਾ ਹੈ, ਵਿਦੇਸ਼ਾਂ ਦੇ ਵਿੱਚ ਨਿੱਜਰ ਸਾਹਿਬ ਨੂੰ ਕੀਤਾ ਹੈ, ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਸਾਹਿਬ ਨੂੰ ਐਲੀਮੀਨੇਟ ਕਰਨ ਦੀ। ਅਸੀਂ ਅਸਿਮੀਲੇਸ਼ਨ ਕਿਸੇ ਵੀ ਕੀਮਤ ਤੇ ਸਵੀਕਾਰ ਨਹੀਂ ਕਰਨੀ। ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਭਾਈ ਸੰਦੀਪ ਸਿੰਘ ਉਰਫ deepsidhu ਜੀ ਦੀ ਸਾਲਾਨਾ ਯਾਦ ਮਨਾਉਣ ਆਈ ਨੌਜਵਾਨੀ, ਸੰਘਰਸ਼ੀ ਯੋਧੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੇਂ ਦੇ ਵਿੱਚ ਰਹਿ ਕੇ ਦੋ ਤਿੰਨ ਨੁਕਤਿਆਂ ਦੇ ਉੱਤੇ ਹੀ ਆਪ ਜੀ ਨਾਲ ਵਿਚਾਰ ਸਾਂਝੇ ਕਰੂੰਗਾ। ਪਹਿਲੀ ਗੱਲ ਇਹ ਕਿ ਜਿਸ ਮਿਸਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਆਪਣੀ ਪਾਰਟੀ ਦੀ ਅਕੀਦਤ ਪੇਸ਼ ਕਰਨ ਆਇਆ, ਉਹਦਾ ਆਪਣਾ ਇੱਕ ਬਿਆਲੀ ਸਾਲ ਚਾਲੀ ਸਾਲ ਦਾ ਇਤਿਹਾਸ ਹੈ, ਜਿਹੜਾ ਹਰ ਇੱਕ ਨੌਜਵਾਨ ਨੂੰ ਪਤਾ ਵੀ ਹੋਣਾ ਚਾਹੀਦਾ ਹੈ ਤੇ ਜ਼ਰੂਰੀ ਵੀ ਹੈ। ਉਹ ਅੱਜ ਦੇ ਸੰਦਰਭ ਦੇ ਵਿੱਚ ਉਸ ਚੀਜ਼ ਨੂੰ ਸਮਝਣਾ, ਜਦੋਂ ਸਾਹਮਣੇ ਇੰਡੀਅਨ ਸਟੇਟ ਖੜੀ ਹੈ, ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਮੈਂ ਆਪ ਜੀ ਨਾਲ ਇਹ ਸਾਂਝੀ ਕਰਨਾ ਚਾਹੁੰਦਾ ਕਿ ਦੀਪ ਸਿੰਘ ਸਿੱਧੂ ਨੇ ਸਾਨੂੰ ਬਹੁਤ ਕੁਝ ਸਮਝਾਇਆ। ਦੋ ਲਫ਼ਜ਼ ਮੈਨੂੰ ਉਹਨਾਂ ਦੀ ਤਕਰੀਰ ਦੇ ਵਿੱਚੋਂ ਬਹੁਤ ਅਰਥ ਭਰਪੂਰ ਲੱਗਦੇ ਨੇ। ਉਹਨਾਂ ਨੇ ਸਾਨੂੰ ਸਾਰਿਆਂ ਨੂੰ, ਖਾਸ ਕਰ ਨੌਜਵਾਨਾਂ ਨੂੰ ਇਹ ਗੱਲ ਸਮਝਾਈ ਕਿ ਇੰਡੀਅਨ ਸਟੇਟ ਕੀ ਚਾਹੁੰਦੀ ਹੈ। ਉਹ ਚਾਹੁੰਦੀ ਹੈ ਅਸਿਮੀਲੇਸ਼ਨ ਔਰ ਐਲੀਮੀਨੇਸ਼ਨ। ਜਾਂ ਤਾਂ ਸਾਡੇ ਵਰਗੇ ਬਣ ਜਾਓ, ਭਾਵ ਜਿਵੇਂ ਇੰਡੀਅਨ ਸਟੇਟ ਕਹਿੰਦੀ ਹੈ ਕਿ ਇਹ ਸਾਰੇ ਹਿੰਦੂ ਨੇ, ਲਿਖਿਆ ਵੀ ਹੋਇਆ ਸੰਵਿਧਾਨ 'ਚ। ਜਾਂ ਤਾਂ ਇਹ ਗੱਲ ਮੰਨ ਜੋ, ਉਹਨੂੰ ਕਹਿੰਦੇ ਨੇ ਅਸਿਮੀਲੇਸ਼ਨ, ਨਹੀਂ ਤਾਂ ਫਿਰ ਐਲੀਮੀਨੇਟ ਕਰ ਦਾਂਗੇ, ਤੁਹਾਨੂੰ ਖਤਮ ਕਰ ਦਾਂਗੇ। ਆਹ ਵਰਤਾਰਾ ਲਗਾਤਾਰ ਚੱਲਦਾ ਆ ਰਿਹਾ ਹੈ। ਹਰ ਨੌਜਵਾਨ ਦੇ ਚਰਨਾਂ 'ਚ ਮੇਰੀ ਬੇਨਤੀ ਹੈ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਅੱਜ ਅਸਿਮੀਲੇਸ਼ਨ ਜਿਹੜੀ ਹੈ ਉਹ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ। ਐਲੀਮੀਨੇਸ਼ਨ ਦੀ ਗੱਲ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਕਰਕੇ ਆਏ ਨੇ। ਜੇ deepsidhu ਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀਤਾ ਹੈ।
ਜੇ ਸਿੱਧੂ ਮੂਸੇਵਾਲੇ ਨੂੰ ਇੰਡੀਆ 'ਚ ਕੀਤਾ ਹੈ, ਹਰੀ ਨਾਉ ਨੂੰ ਕੀਤਾ ਹੈ, ਵਿਦੇਸ਼ਾਂ ਦੇ ਵਿੱਚ ਨਿੱਜਰ ਸਾਹਿਬ ਨੂੰ ਕੀਤਾ ਹੈ, ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਸਾਹਿਬ ਨੂੰ ਐਲੀਮੀਨੇਟ ਕਰਨ ਦੀ, ਖੰਡਾ ਸਾਹਿਬ ਨੂੰ ਇੰਗਲੈਂਡ ਦੇ ਵਿੱਚ ਐਲੀਮੀਨੇਟ ਕੀਤਾ ਹੈ, ਪੰਜਵੜ ਸਾਹਿਬ ਨੂੰ ਪਾਕਿਸਤਾਨ 'ਚ ਕੋਸ਼ਿਸ਼ ਕੀਤੀ ਹੈ। ਇਸ ਚੀਜ਼ ਨੂੰ ਸਮਝੀਏ। ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਨਾਨਕ ਸਾਹਿਬ ਦੇ ਪੁੱਤ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁੱਤ ਹਾਂ। ਅਸੀਂ ਅਸਿਮੀਲੇਸ਼ਨ ਕਿਸੇ ਵੀ ਕੀਮਤ ਤੇ ਸਵੀਕਾਰ ਨਹੀਂ ਕਰਨੀ। ਇਹ deepsidhu ਦੀ ਮੈਂ ਆਪਣੇ ਆਪ ਨੂੰ ਵੀ ਤੇ ਆਪ ਜੀ ਨੂੰ ਵੀ ਸੁਨੇਹਾ ਦੇ ਕੇ ਇਸ ਸਟੇਜ ਤੋਂ ਵਿਦਾਈ ਲੈਣਾ ਕਿ ਮੇਰੀ ਮਿਸਲ, ਜਿਸ ਮਿਸਲ ਦਾ ਮੈਂ ਮੈਂਬਰ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਚਾਲੀ ਸਾਲ ਤੋਂ ਇਸ ਗੱਲ ਤੇ ਡਟੀ ਹੋਈ ਹੈ ਕਿ ਨਾ ਅਸੀਂ ਅਸਿਮੀਲੇਟ ਹੋਣਾ, ਐਲੀਮੀਨੇਟ ਕਰਨਾ ਜਾਂ ਨਹੀਂ ਕਰਨਾ, ਇਹ ਸਟੇਟ ਦੀ ਮਰਜ਼ੀ ਹੈ। ਅਖੀਰਲੀ ਗੱਲ, ਜਦੋਂ ਕਿਸਾਨੀ ਮੋਰਚੇ ਤੋਂ ਵਾਪਸ ਆ ਰਹੇ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਮੇਰਾ ਛੋਟਾ ਭਰਾ deepsidhu ਬੈਠੇ ਨੇ ਸ਼ੰਭੂ ਮੋਰਚੇ, ਇੰਟਰਵਿਊ ਲੈ ਰਿਹਾ ਹੈ ਪੱਤਰਕਾਰ, ਇੱਕ ਪਾਸੇ ਮਾਨ ਸਾਹਿਬ ਬੈਠੇ ਨੇ, ਇੱਕ ਪਾਸੇ deepsidhu ਬੈਠਾ ਹੈ, ਮੈਂ ਸਾਈਡ ਤੇ ਬੈਠਾ ਨਾਲ। ਪੱਤਰਕਾਰ ਸਰਦਾਰ ਦੀਪ ਸਿੰਘ ਸਿੱਧੂ ਨੂੰ ਪੁੱਛਦੇ ਨੇ ਕਿ ਦੀਪ ਜੀ, ਤੁਸੀਂ ਇੰਨੀਆਂ ਮਹਾਨ ਗੱਲਾਂ ਕਹਿੰਦੇ ਹੋ ਤੇ ਇਹਨਾਂ ਨੂੰ ਜੇ ਸਾਡੇ ਨੌਜਵਾਨ ਮੰਨ ਜਾਣ ਤਾਂ ਉਹ ਅੱਜ ਹੀ ਸਿੱਖਾਂ ਦੀ ਵਿਰਾਸਤੀ ਸੋਚ ਦੇ ਨਾਲ ਜੁੜ ਜਾਣਗੇ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤਾਂ ਤੁਸੀਂ deepsidhu ਦਾ ਅੱਜ ਵੀਡੀਓ ਦੇ ਵਿੱਚ ਵੀ ਹੈ ਵਿਚਾਰ ਸੁਣਿਓ। ਦੀਪ ਜੀ ਨੇ ਕਿਹਾ, ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਕਹਿਣਾ, ਪਰਖਿਓ ਦੀਪ ਨੇ ਕੀ ਕਿਹਾ। ਦੀਪ ਨੇ ਕਿਹਾ, ਅਸੀਂ ਤਾਂ ਜੋ ਬੋਲਿਆ ਹਜੇ ਪ੍ਰੂਵ ਕਰਨਾ ਹੈ, ਹਜੇ ਅਸੀਂ ਦੱਸਣਾ ਜੀ ਕੇ ਕਿ ਅਸੀਂ ਜੀ ਸਕਦੇ ਹਾਂ ਕਿ ਕੇਵਲ ਬੋਲ ਸਕਦੇ ਹਾਂ। ਪਰ ਆ ਬੈਠਾ ਸਿਮਰਨਜੀਤ ਸਿੰਘ ਮਾਨ, ਇਹ ਤਾਂ ਜੀ ਕੇ ਦਿਖਾ ਰਿਹਾ ਹੈ, ਇਹਨੇ ਚਾਲੀ ਸਾਲ ਉਹ ਕੁਝ ਜੀਵਿਆ ਜੋ ਅਸੀਂ ਕਿਹਾ। ਬਸ ਇੰਨੀਆਂ ਮੇਰੀਆਂ ਬੇਨਤੀਆਂ ਨੇ। ਆਪਣੇ ਰੰਗਲੇ ਸੱਜਣ ਨੂੰ ਮੈਂ ਅਕੀਦਤ ਹਰ ਰੋਜ਼ ਆਪਣੇ ਫੇਸਬੁੱਕ ਦੇ ਉੱਤੇ ਜਦੋਂ ਕੋਈ ਲਿਖਣ ਲੱਗਦਾ, ਕੋਈ ਪੜ੍ਹਨ ਲੱਗਦਾ, ਪੇਸ਼ ਕਰਦਾ ਕਰਦਾ ਰਹਾਂਗਾ। ਮੇਰੀ ਪਾਰਟੀ, ਮੇਰੀ ਮਿਸਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਈ ਦੀਪ ਇੱਕ ਦੀਪ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।